ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਆਪਣਾ ਸ਼ੁਭ ਨਾਮ ਜੀ?
ਗੁਰਵਿੰਦਰ ਸਿੰਘ ਜੀ ਕਲਸੀ।
ਗੁਰਵਿੰਦਰ ਸਿੰਘ ਜੀ, ਇਹ ਕਿੰਨਾ ਨੰਬਰ ਬੂਥ ਹੈਗਾ ਆ ਇਹ?
ਇਹ ਬੂਥ ਨੰਬਰ ਜੀ 96 ਆ। 94 ਵੀ ਆ, 96 ਵੀ ਆ ਤੇ ਆਪਣਾ 95 ਵੀ ਆ।
96।
96, 94, 95।
95, 94, 95, 96।
96, ਹਾਂਜੀ।
ਠੀਕ ਹੈ ਜੀ। ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਤੁਸੀਂ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਬੂਥ ਜਿਹੜਾ ਹੈਗਾ ਲੱਗਾ ਹੋਇਆ ਹੈਗਾ ਆ, ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ? ਸਵੇਰ ਤੋਂ ਕੀ ਮਾਹੌਲ ਸੀਗਾ ਤੇ ਹੁਣ ਕੀ ਮਾਹੌਲ ਹੈਗਾ ਤੇ ਗਾਂਹ ਕਿੱਦਾਂ ਸ਼ਾਮ ਤੱਕ ਕੀ ਦੇਖ ਰਹੇ ਹੈਗੇ ਆ?
ਦੇਖੋ ਜੀ, ਸਵੇਰ ਤੋਂ ਵੀ ਅਸੀਂ ਦੇਖ ਰਹੇ ਹਾਂ, ਬਹੁਤ ਵਧੀਆ ਮਾਹੌਲ ਆ। ਸਾਡੇ ਤਿੰਨੇ ਬੂਥਾਂ 'ਤੇ ਤਕਰੀਬਨ ਬਹੁਤ ਵਧੀਆ ਚੱਲ ਰਿਹਾ ਹੈ, ਬਹੁਤ ਵਧੀਆ। ਇਸ ਟਾਈਮ ਤਕਰੀਬਨ ਮੇਰੇ ਖਿਆਲ ਨਾਲ 45-50% ਵੋਟ ਹੋ ਚੁੱਕੀ ਆ ਤੇ ਉਹ ਵੀ ਇੰਨੀ ਗਰਮੀ ਦੇ ਬਾਵਜੂਦ ਹੈ ਨਾ, ਤੇ ਬਹੁਤ ਵਧੀਆ ਚੱਲ ਰਿਹਾ ਆ।
ਜੀ।
ਔਰ ਇਸ ਟਾਈਮ ਥੋੜ੍ਹੇ ਦੁਪਹਿਰੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਡਾਊਨ ਹੋ ਜਾਂਦਾ, ਪਰ ਫਿਰ ਵੀ ਬਹੁਤ ਵਧੀਆ, ਸਾਡੇ ਬੂਥਾਂ 'ਤੇ ਬਹੁਤ ਵਧੀਆ ਆ।
ਜੀ।
ਤੇ ਸ਼ਾਮ ਨੂੰ ਫਿਰ ਵਧਣਾ ਹਾਲੇ ਤੇ ਪੂਰੀ ਵੋਟ ਆ। ਸਾਨੂੰ ਪੂਰਾ ਐਨ ਮਤਲਬ ਆਮ ਆਦਮੀ ਪਾਰਟੀ ਨੂੰ ਕਾਫੀ ਲੋਕਾਂ ਨੇ ਮਤਲਬ ਸਹੀ ਹੁੰਗਾਰਾ ਦਿੱਤਾ ਆ, ਬਹੁਤ ਵਧੀਆ VOTING ਚੱਲ ਰਹੀ ਆ।
ਜਿਸ ਤਰ੍ਹਾਂ ਕਿ ਹੋਰ ਪਾਰਟੀਆਂ ਨੂੰ ਦੇਖਿਆ ਜਾ ਰਿਹਾ ਸੀਗਾ, ਪਹਿਲਾਂ ਬੜੀ ਕਸ਼ਮਕਸ਼ ਸੀਗੀ ਤੇ ਅੱਜ ਉਹ ਮਾਹੌਲ ਦੇਖਣ ਨੂੰ ਨਹੀਂ ਮਿਲ ਰਿਹਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਇਸ ਬਾਰੇ ਦੇਖੋ ਜੀ, ਇਹਨਾਂ ਦੀਆਂ ਜੋ ਆਮ ਪਾਰਟੀ ਦੀਆਂ ਜੋ ਨੀਤੀਆਂ ਹੈ, ਲੋਕੀ ਉਧਰ ਨੂੰ ਬਹੁਤ ਝੁਕਾਅ। ਦੇਖੋ, ਬਿੱਲ ਮਾਫ ਹੋਏ ਆ, ਹੋਰ ਵੀ ਕਈ ਕੁਛ ਆ। ਅਗਾਂਹ ਆਉਣ ਵਾਲੇ ਟਾਈਮ 'ਚ ਲੇਡੀਜ਼ ਨੂੰ ਜਿਹੜਾ 1100 ਰੁਪਈਆ ਆਉਣਾ, ਉਹ ਵੀ ਆ ਜਾਣਾ। ਲੋਕੀ ਕਾਫੀ ਆਮ ਆਦਮੀ ਪਾਰਟੀ ਵੱਲ ਕਾਫੀ ਝੁਕਾਅ ਹੋ ਗਿਆ ਆ। ਇਹਨਾਂ ਦੇ ਕੋਲ ਹੈ ਹੀ ਕੁਛ ਨਹੀਂ ਗਾ, ਕੋਈ ਇੱਦਾਂ ਦੀ ਕੋਈ ਹੈ ਹੀ ਨਹੀਂ ਗੀ ਜਿਹੜੀ ਕਿ ਅੱਜ ਤੱਕ ਜਿਹਦੇ ਕਾਰਨ ਲੋਕੀ ਇਹਨਾਂ ਵੱਲ ਨੂੰ ਝੁਕਾਅ ਕਰਨ। ਕੁਛ ਨਹੀਂ, ਇਸ ਟਾਈਮ ਅਸੀਂ ਦੇਖਦੇ ਹਾਂ ਸਾਰੇ ਬੂਥਾਂ 'ਤੇ ਕੁਛ ਨਹੀਂ ਰਹਿ ਗਿਆ ਹੈਗਾ ਕੋਈ ਪਰਸੈਂਟੇਜ। ਮੇਰੇ ਖਿਆਲ ਨਾਲ ਸਾਰੇ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਬੂਥ ਨਾ ਟੌਪ 'ਤੇ ਜਾ ਰਹੇ ਆ।
ਜੀ, ਜਿਸ ਤਰ੍ਹਾਂ ਕਿ ਗਰਮੀ ਦਾ ਮਾਹੌਲ ਹੈਗਾ, ਇਸ ਬਾਰੇ ਵੋਟਰਾਂ ਨੂੰ ਤੁਹਾਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੈਗੇ ਆ, ਵੋਟਰ ਕਿਸ ਤਰ੍ਹਾਂ ਪਹੁੰਚ ਰਹੇ ਹੈਗੇ ਆ, ਤੁਹਾਡੇ ਵੱਲੋਂ ਕੋਈ ਸੁਵਿਧਾ ਦਿੱਤੀ ਜਾ ਰਹੀ ਹੈਗੀ ਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਸੁਵਿਧਾ ਦੇਖੋ, ਜਿਹੜੇ ਤੇ ਪਹੁੰਚ ਰਹੇ ਆਪ ਵੀ ਕੁਛ, ਅਸੀਂ ਜਿਹਨਾਂ ਨੂੰ ਕੋਈ ਜ਼ਰੂਰਤ ਹੈ ਇੱਦਾਂ ਦੀ ਸੁਵਿਧਾ ਅਸੀਂ ਕਰ ਰਹੇ ਹਾਂ ਅਰੇਂਜਮੈਂਟ। ਆਟੋ ਵਗੈਰਾ ਦਾ ਇੰਤਜ਼ਾਮ ਕੀਤਾ ਆ। ਜੇ ਕਿਸੇ ਨੂੰ ਬਹੁਤ ਬਜ਼ੁਰਗ, ਗੱਡੀ ਦਾ ਵੀ ਇੰਤਜ਼ਾਮ ਹੈਗਾ ਸਾਡੇ ਕੋਲ, ਅਤੇ ਜੇ ਕੋਈ ਬਜ਼ੁਰਗ ਆ ਉਹਨੂੰ ਅਸੀਂ ਪਹੁੰਚਾਉਂਦੇ ਹਾਂ, ਕਿਉਂਕਿ ਗਰਮੀ 'ਚ ਨਹੀਂ ਆ ਸਕਦੇ ਬਜ਼ੁਰਗ, ਅਤੇ ਅਸੀਂ ਆਪਣੇ ਵੱਲੋਂ ਪੂਰਾ ਜੀ ਕਰ ਰਹੇ ਹਾਂ। ਕੋਈ ਵੀ ਇੱਦਾਂ ਦੀ ਗੱਲ ਨਹੀਂ। ਸਾਡੇ ਜਿੰਨੇ ਵਰਕਰ ਆ, ਜਿੰਨੇ ਵੀ ਲੀਡਰ ਸਾਹਿਬਾਨ ਆ, ਸਾਰੇ ਹੀ ਬਹੁਤ ਉਤਸ਼ਾਹ ਨਾਲ ਲੱਗੇ ਹੋਏ ਆ।
ਸ਼ਾਮ ਤੱਕ ਕਿੰਨੀ ਕੁ VOTING ਜਿਹੜੀ ਹੈ ਹੋ ਸਕਦੀ ਹੈਗੀ ਹੈ, ਕਿੰਨੇ ਪਰਸੈਂਟ?
ਸ਼ਾਮ ਤੱਕ ਉਮੀਦ ਆ ਕਿ 60-65% ਹੋ ਜੂਗੀ।
ਹਾਂ,
60-65% ਭੁਗਤਾਨ ਹੋ ਜਾਏਗਾ।
ਹੋ ਜਾਏਗਾ, ਹੋ ਜਾਏਗਾ, ਹੋ ਸਕਦਾ ਉੱਪਰ ਵੀ ਜਾਵੇ, ਇੰਨਾ ਕੁ ਹੈ, ਉਮੀਦ ਹੈ ਸਾਨੂੰ।
ਅੱਜ ਦੇ ਮਾਹੌਲ ਨੂੰ ਦੇਖਦੇ ਹੋਏ ਤਾਂ ਜਾਂ ਪਿਛਲੇ ਕਈ ਸਾਲਾਂ ਦੇ ਮਾਹੌਲ ਨੂੰ ਦੇਖਦੇ ਹੋਏ ਤੁਸੀਂ ਕੀ ਕਹਿ ਸਕਦੇ ਹੈਗੇ ਆ ਵੀ ਅੱਜ ਦਾ ਜੋ ਵੋਟਰ ਹੈਗਾ, ਇੱਕ ਪੜ੍ਹਿਆ ਲਿਖਿਆ ਸਮਝਦਾਰ, ਉਹ ਸਹੀ ਕੈਂਡੀਡੇਟ ਨੂੰ VOTING ਕਰਨ ਦੇ ਹੱਕ ਦੇ ਵਿੱਚ ਹੈਗਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਿਲਕੁਲ। ਅੱਜ ਦਾ ਜਿਹੜਾ ਵੋਟਰ ਆ ਬਹੁਤ ਜ਼ਿਆਦਾ ਸਮਝਦਾਰ ਆ ਔਰ ਉਹਨੂੰ ਪੂਰਾ ਪਤਾ ਆ, ਅੱਗੇ ਵਾਲੇ ਲਾਲਚ ਲੂਲਚ ਖਤਮ ਆ ਕਿ ਆਪਾਂ VOTING, ਜਿਹੜਾ ਵੋਟਰ ਆ ਉਹਨੂੰ ਆਪਾਂ ਕੋਈ ਵੀ ਚੀਜ਼ ਨਾਲ ਆਪਣੇ ਵੱਲ ਨੂੰ ਖਿੱਚ ਲੈਂਦੇ ਸੀਗੇ, ਔਰ ਰੁਝਾਨ ਜਿਹੜਾ ਹਾਂ, ਅਤੇ ਹੁਣ ਨਹੀਂ ਉਹ ਰੁਝਾਨ ਬਦਲਨੇ ਹੈਗੇ।
ਰੁਝਾਨ ਜਿਹੜੇ ਆ ਦਿੱਤੇ ਜਾਂਦੇ ਸੀਗੇ।
ਲੋਕ ਬਹੁਤ ਸਿਆਣੇ ਹੋ ਚੁੱਕੇ ਆ, ਲੋਕਾਂ ਨੂੰ ਪਤਾ ਕਿੱਥੋਂ ਸਾਨੂੰ ਕੀ ਮਿਲ ਰਿਹਾ ਹੈ, ਕਿੱਥੋਂ ਫੈਸਿਲਿਟੀਆਂ ਮਿਲ ਰਹੀਆਂ। ਲੋਕਾਂ ਨੂੰ, ਲੋਕੀ ਆਪਣਾ ਮਨ ਬਣਾ ਚੁੱਕੇ ਆ, ਲੋਕੀ ਬਦਲ ਹੀ ਨਹੀਂ ਸਕਦੇ। ਜਿੱਥੇ ਉਹਨਾਂ ਨੇ ਵੋਟ ਪਾਉਣੀ ਆ, ਲੋਕੀ ਐਨ ਸੋਚ ਵਿਚਾਰ ਕੇ ਪਾਉਣਗੇ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ। ਹਾਂਜੀ ਕਰਨ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਦੇ ਉੱਤੇ?
Thank you ਜੀ।
ਇਹ ਇੱਕ ਤਰ੍ਹਾਂ ਦਾ ਤਿਉਹਾਰ ਹੀ ਆਪਾਂ ਕਹਿ ਸਕਦੇ ਹੈਗੇ ਆ।
ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦਾ ਚੈਨਲ VISHAV BHARAT TV ਤੇ ਇਹ ਸਰੋਤੇ ਜਿੰਨੇ ਇਹ ਚੈਨਲ ਨੂੰ ਦੇਖ ਰਹੇ ਆ ਜਾਂ ਐਡਮਾਇਰ ਕਰਦੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰ ਰਿਹਾ ਆ। ਇਹ ਜਿਹੜੀ ਅੱਜ ਦੀ ਚੋਣ ਆ, ਇਹ ਦੇਖੋ ਜੀ ਸੰਵਿਧਾਨ ਨੂੰ ਬਚਾਉਣ ਲਈ, ਲੋਕਤੰਤਰ ਦੀ ਹੋਂਦ ਨੂੰ ਬਚਾਉਣ ਲਈ ਅਤੇ ਇਹ ਤਾਨਾਸ਼ਾਹੀ ਵਿਰੁੱਧ ਇੱਕ ਲੜਾਈ ਦਾ ਆਗਾਜ਼ ਆ, ਜਿਹਨੂੰ ਅੱਜ ਅੰਜਾਮ ਮਿਲ ਰਿਹਾ ਆ। ਠੀਕ ਹੈ, ਜਿਵੇਂ ਕਿ ਅਸੀਂ ਜਾਣਦੇ ਹਾਂ ਵੀ ਤਾਨਾਸ਼ਾਹੀ ਪੂਰੇ ਚਰਮ ਸੀਮਾ 'ਤੇ ਪਹੁੰਚ ਚੁੱਕੀ ਸੀ ਦੇਸ਼ ਵਿੱਚ, ਅਤੇ ਇਹਦਾ ਝੁਕਾਅ ਜਿਹੜਾ ਤਾਨਾਸ਼ਾਹੀ ਵੱਲ ਹੋ ਰਿਹਾ ਸੀ, ਦੇਸ਼ ਆਪਣਾ ਤਾਨਾਸ਼ਾਹੀ ਵੱਲ ਜਾ ਰਿਹਾ ਸੀ। ਇਹਨੂੰ ਬਚਾਉਣ ਲਈ ਸੰਵਿਧਾਨ ਨੂੰ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਬਚਾਉਣ ਲਈ ਅਸੀਂ ਅੱਜ ਜਿਹੜਾ ਇਲੈਕਸ਼ਨ ਆ, ਉਹ ਆਮ ਆਦਮੀ ਪਾਰਟੀ ਵੱਲ ਪੂਰਾ ਪੰਜਾਬ ਦਾ ਮਾਹੌਲ ਬਣਿਆ ਪਿਆ ਆ। ਲੋਕ ਆਪ ਮੁਹਾਰੇ ਹੋ ਕੇ ਸੰਵਿਧਾਨ ਦੀ ਰੱਖਿਆ ਕਰਨ ਲਈ ਆਪ ਮੁਹਾਰੇ ਹੋ ਕੇ ਵੋਟਾਂ ਪਾਉਣ ਆ ਰਹੇ ਆ। ਇਹ ਸਾਰੇ ਸੰਵਿਧਾਨ ਨੂੰ ਬਚਾਉਣ ਲਈ ਅਤੇ ਇਹ ਜਿੰਨਾ ਆ ਮੋਦੀ ਦੀ ਤਾਨਾਸ਼ਾਹੀ ਦਾ ਅੰਤ ਦੇਖਣ ਲਈ ਇਹ ਲੋਕਾਂ ਦਾ ਇੱਕ ਇੱਕ ਪੈੜ, ਇੱਕ ਇੱਕ ਕਦਮ, ਜਿਹੜੇ ਇੱਕ ਇੱਕ ਆਪਣੀ ਵੋਟ ਆ, ਉਹ ਉਹਦੇ ਜ਼ਿੰਮੇ ਲਾ ਰਹੇ ਆ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ। ਹਾਂਜੀ ਜਸਵੀਰ ਜੀ, ਦੋ ਸ਼ਬਦ।
ਬਹੁਤ ਬਹੁਤ ਧੰਨਵਾਦ ਜੀ VISHAV BHARAT TV ਦਾ ਜੀ। ਤੁਸੀਂ ਆਪਣੇ ਮਾਧਿਅਮ ਰਾਹੀਂ ਸਾਡੀ ਜਿਹੜੀ ਆਵਾਜ਼ ਆ ਪਬਲਿਕ ਤੱਕ ਪਹੁੰਚਾਉਂਦੇ ਰਹਿੰਦੇ ਹੋ। ਅੱਜ VOTING ਦਾ ਦਿਨ ਆ ਜੀ, ਲੋਕਾਂ ਵਿੱਚ ਬਹੁਤ ਉਤਸ਼ਾਹ ਆ ਜੀ। ਬਹੁਤ ਜ਼ਿਆਦਾ ਗਰਮੀ ਆ ਅੱਜ, ਪਰ ਲੋਕ ਸਵੇਰੇ ਦਿਨ ਚੜ੍ਹਦੇ ਸਾਰ ਹੀ, ਪੋਲਿੰਗ ਸ਼ੁਰੂ ਹੁੰਦਿਆਂ ਸਾਰ ਹੀ ਵੱਡੀ ਪੱਧਰ 'ਤੇ ਜਿਹੜੀ ਆ VOTING ਕਰਨ ਆਏ ਆ ਜੀ। ਬਹੁਤ ਵਧੀਆ ਤਰੀਕੇ ਨਾਲ ਪੋਲਿੰਗ ਚੱਲ ਰਹੀ ਆ। ਲੋਕਾਂ ਵਿੱਚ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਉਤਸ਼ਾਹ ਆ ਔਰ ਲੋਕ ਆਪਣੇ ਹੱਕਾਂ ਵਾਸਤੇ, ਸੰਵਿਧਾਨ ਦੀ ਰੱਖਿਆ ਵਾਸਤੇ, ਆਪਣੇ ਹੱਕਾਂ ਨੂੰ ਮਜ਼ਬੂਤ ਕਰਨ ਵਾਸਤੇ, ਲੋਕ ਤਾਨਾਸ਼ਾਹੀ ਦਾ ਅੰਤ ਕਰਨ ਵਾਸਤੇ ਅੱਜ ਬਹੁਤ ਵੱਡੇ ਪੱਧਰ 'ਤੇ VOTING ਕਰ ਰਹੇ ਆ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ।
Thank you.
ਜਿਸ ਤਰ੍ਹਾਂ ਕਿ ਤੁਸੀਂ ਅੱਜ ਦਾ ਮਾਹੌਲ ਦੇਖ ਰਹੇ ਹੈਗੇ ਆ ਕਿ ਗਰਮੀ ਦੇ ਵਿੱਚ ਕਾਫੀ ਗਰਮਾਇਆ ਹੋਇਆ ਹੈਗਾ, ਸਾਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਆਪਣੇ ਆਪਣੇ ਬੂਥ ਦੇ ਉੱਤੇ ਬਹੁਤ ਹੀ ਵਧੀਆ ਢੰਗ ਦੇ ਨਾਲ ਆਪਣੀ ਆਪਣੀ ਡਿਊਟੀ ਕਰਦੇ ਹੋਏ। ਹਾਂਜੀ ਭਾਜੀ, ਤੁਹਾਡਾ ਸ਼ੁਭ ਨਾਮ ਜੀ?
ਚਰਨਜੀਤ ਪਰਮਜੀਤ ਸਿੰਘ ਹੈ ਜੀ।
ਪਰਮਜੀਤ ਸਿੰਘ ਜੀ। ਪਰਮਜੀਤ ਸਿੰਘ ਜੀ, ਅੱਜ ਦਾ ਜੋ ਜਿਸ ਤਰ੍ਹਾਂ ਕਿ ਸਾਰਿਆਂ ਨੂੰ ਇੰਤਜ਼ਾਰ ਸੀਗਾ 1 ਤਰੀਕ ਦਾ, 1 ਜੂਨ ਦਾ 2024 ਦਾ, ਕਿ VOTING ਜਿਹੜੀ ਹੈਗੀ ਆ ਲੋਕ ਸਭਾ ਚੋਣਾਂ ਨੂੰ ਲੈ ਕੇ ਕਾਫੀ ਗਰਮਾਇਆ ਹੋਇਆ ਸੀਗਾ, ਤੇ ਇਸ ਬਾਰੇ ਅੱਜ ਕੀ ਕਹਿਣਾ ਚਾਹੋਗੇ? ਸਵੇਰ ਦਾ ਕੀ ਮਾਹੌਲ ਸੀਗਾ? ਵੋਟਰ ਜਿਹੜੇ ਹੈਗੇ ਆ ਘਰਾਂ ਚੋਂ ਕਿੱਦਾਂ ਨਿਕਲ ਕੇ ਆ ਰਹੇ ਜਾਂ?
ਦੇਖੋ ਜੀ, ਗਰਮੀ ਜ਼ਿਆਦਾ ਹੈ ਅੱਜ।
ਹਾਂਜੀ।
ਜ਼ਿਆਦਾ ਗਰਮੀ ਹੋਣ ਦਾ ਕਰਕੇ ਹੱਲੇ ਵੋਟਰ ਘੱਟ ਹੈ ਜੀ, ਹੱਲੇ ਥੋੜ੍ਹੀ ਪੋਲਿੰਗ ਹੋਈ ਮੇਰੇ ਖਿਆਲ ਦੇ ਨਾਲ।
ਇਹ ਕਿੰਨਾ ਨੰਬਰ ਬੂਥ ਹੈਗਾ ਹੈ ਜੀ?
ਉਮੀਦ ਆ ਵੀ ਕਿ 60% ਜੀ, 60% ਹੋਊ ਜੀ ਪੋਲਿੰਗ ਆਪਣੀ। ਇਹ 94 95 96 ਹੈ ਜੀ, 94 95 96 ਦਾ ਹੈ ਜੀ ਸਾਡੇ ਕੋਲ।
ਬੂਥ ਕਿੰਨਾ ਨੰਬਰ? ਹਾਂਜੀ, ਠੀਕ ਹੈ ਜੀ। ਤੇ ਕਿੰਨੀ ਕੁ VOTING ਹੋ ਚੁੱਕੀ ਸਵੇਰ ਦੀ ਹੁਣ ਤੱਕ?
ਇਹ 1 ਵਜੇ ਤੱਕ ਹੋਈ ਸੀ ਜੀ ਆਪਣੀ 32-33% ਹੋਈ ਸੀਗੀ ਜੀ, ਇੰਨੀ ਕੁ ਹੋਈ ਸੀ।
ਠੀਕ ਹੈ ਜੀ। ਟੋਟਲ ਕਿੰਨੀ VOTING ਹੈ ਇੱਥੇ?
ਮਤਲਬ
ਕਾਊਂਟਿੰਗ ਜੇ ਦੇਖੀਏ ਤਾਂ ਕਿੰਨਾ ਆંકੜਾ ਹੈਗਾ ਇਹਦਾ?
2800 ਹੋਣਾ ਜੀ।
2800, ਤੇ ਤੁਹਾਡੇ ਹਿਸਾਬ ਨਾਲ 30-35% ਹੋ ਚੁੱਕੀ ਹੈਗੀ।
ਹਾਂਜੀ, 30% ਬਿਲਕੁਲ ਜੀ।
ਸ਼ਾਮ ਤੱਕ ਕਿੰਨੀ ਕੁ ਹੋਣ ਦਾ ਚਾਂਸ ਹੈਗਾ?
ਦੇਖੋ ਜੀ, ਗਰਮੀ ਹੈਗੀ ਹੈ ਜ਼ਿਆਦਾ, ਮੇਰੇ ਖਿਆਲ ਦੇ ਨਾਲ ਤਾਂ 60 62% ਪਊਗੀ ਜੀ। ਬਾਕੀ ਦੇਖੋ ਵੋਟਰ ਦਾ ਕਹਿ ਨਹੀਂ ਸਕਦੇ ਜੀ, ਹੱਲੇ ਗਰਮੀ ਹੈ।
60% ਤੱਕ ਹੋ ਸਕਦੀ ਹੈਗੀ ਆ। ਤੇ ਤੁਹਾਨੂੰ ਕੀ ਲੱਗਦਾ ਹੈਗਾ ਕਿ ਅਕਾਲੀ ਦਲ ਕਿੰਨਾ ਕੁ VOTING ਨੂੰ ਲੈ ਕੇ ਜਾਏਗਾ?
ਦੇਖੋ ਜੀ, ਅਸੀਂ ਤਾਂ ਜਿੱਤ ਨੂੰ ਲੈ ਕੇ ਬੈਠੇ ਜੀ, ਅਸੀਂ ਤਾਂ ਜਿਤਾਉਣ ਵਾਸਤੇ ਬੈਠੇ ਹਾਂ ਜੀ।
ਜਿੱਤ ਨੂੰ ਤਾਂ ਆਪਾਂ ਮੰਨਦੇ ਹੈਗੇ ਆ ਵੀ ਬਾਕੀ ਪਾਰਟੀਆਂ ਵੀ ਹੈਗੀਆਂ, ਤੇ ਸਾਨੂੰ ਜਿਹੜਾ ਹੈਗਾ ਵੀ ਸਾਡੀ ਲਿਸਟਾਂ ਹੱਥ ਦੇ ਵਿੱਚ ਆ, ਤੇ ਸਾਨੂੰ ਕੈਂਡੀਡੇਟਾਂ ਦਾ ਵੀ ਪਤਾ ਹੁੰਦਾ ਵੀ ਕਿ ਕਿਹੜੇ ਵੋਟਰ ਸਾਡੇ ਹੱਕ ਦੇ ਵਿੱਚ ਪਾ ਕੇ ਜਾਣਗੇ, ਉਹ ਤੋਂ ਅੰਦਾਜ਼ਾ ਲਾ ਕੇ ਦੱਸ ਸਕਦੇ ਹੈਗੇ।
ਬਿਲਕੁਲ ਜੀ। ਨਹੀਂ, ਅਸੀਂ ਤਾਂ ਜਿੱਤ ਦਾ ਕਰਕੇ ਭਰਾ ਜੀ ਬੈਠੇ ਜੀ, ਅਸੀਂ ਤਾਂ ਜਿਤਾਉਣ ਵਾਸਤੇ ਬੈਠੇ ਹਾਂ ਜੀ।
ਜਿੱਤ ਦੇ ਕਰਕੇ। ਬਹੁਤ ਵਧੀਆ ਗੱਲ ਹੈ ਜੀ।
ਅਸੀਂ ਤਾਂ ਜਿੱਤਾਂਗੇ ਜੀ, ਭਾਰੀ ਬਹੁਮਤ ਦੇ ਨਾਲ ਜਿੱਤਾਂਗੇ ਜੀ ਅਸੀਂ।
ਤੇ ਹਾਂਜੀ, ਬਹੁਤ ਵਧੀਆ ਗੱਲ ਹੈਗੀ ਆ। ਹਾਂਜੀ ਪੁੱਤਰ ਜੀ, ਆ ਜਾਓ ਅੱਗੇ। ਤੁਸੀਂ ਪਹਿਲੀ ਵਾਰ ਵੋਟ ਪਾਈ ਹੈਗੀ ਆ, ਸੁਣਨ ਚ ਆਇਆ, ਤੇ ਕੀ ਕਹਿਣਾ ਚਾਹੋਗੇ?
ਨਹੀਂ, ਸਹੀ ਹੈ ਜੀ, ਬਹੁਤ ਵਧੀਆ ਸੀ। ਪਹਿਲਾਂ ਫਸਟ ਟਾਈਮ ਸੀਗਾ।
ਪਹਿਲੀ ਵਾਰ ਵੋਟ ਪਾਈ ਆ ਤੁਸੀਂ, 18 ਸਾਲ ਤੋਂ ਉੱਪਰ ਹੋ ਚੁੱਕੇ ਹੈਗੇ ਆ, 19 ਸਾਲ ਆ, ਕਿੰਨੀ ਏਜ ਹੈਗੀ ਆ?
ਹਾਂਜੀ ਹਾਂਜੀ। ਮੇਰੇ 18 ਪਲੱਸ ਆ ਜੀ ਹੁਣ।
18 ਪਲੱਸ ਆ।
ਹਾਂਜੀ।
18 ਦਾ ਕਹਿ ਸਕਦੇ ਪਲੱਸ, ਇੰਨਾ ਨਹੀਂ ਵੀ ਐਗਜ਼ੈਕਟ ਫਿਗਰ ਪਤਾ ਹੋਏਗਾ।
ਹਾਂਜੀ। ਹਾਂਜੀ, 19 ਹੈ ਜੀ।
19 ਸਾਲ ਆ।
ਹਾਂਜੀ।
ਤੇ ਕਿੱਦਾਂ ਦਾ ਮਹਿਸੂਸ ਕਰ ਰਹੇ ਪਹਿਲੀ ਵਾਰ VOTING ਕਰਕੇ?
ਹਾਂਜੀ। ਹਾਂਜੀ, ਬਹੁਤ ਵਧੀਆ ਹੀ ਮਹਿਸੂਸ, ਹਾਂਜੀ।
ਵਧੀਆ ਲੱਗ ਰਿਹਾ ਹੈਗਾ?
ਹਾਂਜੀ ਹਾਂਜੀ।
ਤੇ ਕੀ ਸੋਚ ਰੱਖਦੇ ਹੈਗੇ ਆ ਵੀ ਕਿ ਯੰਗ ਬਿਲਕੁਲ ਤੁਸੀਂ ਹੈਗੇ ਆ, ਯੰਗ ਖੂਨ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਕਿੱਦਾਂ ਦੇਖਦੇ ਪਾਰਟੀ ਨੂੰ?
ਹਾਂਜੀ ਹਾਂਜੀ। ਨਹੀਂ, ਬਲਕਿ ਆਪਦੀ ਨਜ਼ਰ 'ਚ ਵਧੀਆ ਦੇਖਦੇ ਸਾਰੇ, ਬਲਕਿ ਆਪ, ਹਾਂਜੀ।
ਠੀਕ ਹੈ ਜੀ, ਪੜ੍ਹੇ ਲਿਖੇ ਅੱਜ ਕਹਿ ਸਕਦੇ ਹੋ ਤੁਸੀਂ ਵੋਟਰ ਹੈਗੇ ਆ, ਕੱਲ੍ਹ ਦਾ ਫਿਊਚਰ ਹੈਗੇ ਆ ਤੇ ਪਾਰਟੀ ਨੂੰ ਅੱਗੇ ਲੈ ਕੇ ਜਾਣ ਦੀ ਤਮੰਨਾ ਹੈਗੀ ਆ।
ਹਾਂਜੀ। ਹਾਂਜੀ। ਹਾਂਜੀ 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 ਪੂਰਾ, ਹਾਂਜੀ ਹਾਂਜੀ, ਪੂਰੀ ਯੋਗਦਾਨ ਹੈ ਜੀ ਵੈਸੇ ਪਾਰਟੀ 'ਚ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਧੰਨਵਾਦ ਜੀ।
ਓਕੇ।
ਅੱਜ ਜਿਸ ਤਰ੍ਹਾਂ ਕਿ ਪਿਛਲੇ ਕਈ ਮਹੀਨਿਆਂ ਦੀ ਤਿਆਰੀ ਜੋ ਚੱਲ ਰਹੀ ਸੀਗੀ ਲੋਕ ਸਭਾ ਚੋਣ ਦੇ, ਜੋ ਕਿ VOTING ਦਾ ਦਿਨ ਅੱਜ ਆ ਚੁੱਕਾ ਹੈਗਾ ਆ, VOTING ਕਰਨ ਦਾ ਸਾਰੇ ਵੋਟਰਾਂ ਦੇ ਵਿੱਚ ਉਤਸ਼ਾਹ ਬਹੁਤ ਹੈਗਾ, ਪਾਰਟੀਆਂ ਦੇ ਵਿੱਚ ਜੋ ਕਸ਼ਮਕਸ਼ ਚੱਲ ਰਹੀ ਸੀਗੀ ਤੇ ਅਸੀਂ ਬੂਥ ਨੰਬਰ, ਹਾਂਜੀ ਭਾਜੀ, ਬੂਥ ਨੰਬਰ ਕਿੰਨਾ ਹੈਗਾ ਜੀ ਇਹ?
ਬੂਥ ਨੰਬਰ 94, 95, 96 ਦੇ ਵਿੱਚ।
94, 95, 96 ਭਾਜਪਾ ਦਾ ਤੁਸੀਂ ਦੇਖ ਸਕਦੇ ਹੋਗਾ ਬੈਨਰ ਤੇ ਲੱਗ ਚੁੱਕਾ ਹੈਗਾ। ਸਾਡੇ ਨਾਲ ਜੁੜ ਚੁੱਕੇ ਨੇ। ਹਾਂਜੀ ਭਾਜੀ, ਤੁਹਾਡਾ ਸ਼ੁਭ ਨਾਮ ਜੀ?
ਮੈਂ ਜੀ ਅੰਕੁਸ਼ ਸ਼ਰਮਾ, ਜਨਰਲ ਸੈਕਟਰੀ BJP Nakodar ਮੰਡਲ।
ਜੀ ਅੰਕੁਸ਼ ਜੀ, ਅੱਜ ਜਿਸ ਤਰ੍ਹਾਂ ਕਿ ਸਵੇਰ ਤੋਂ ਲੈ ਕੇ ਗਰਮੀ ਵੀ ਬਹੁਤ ਹੈਗੀ ਆ, ਮਾਹੌਲ ਵੀ ਬਹੁਤ ਗਰਮ ਹੋ ਚੁੱਕਾ ਹੈਗਾ ਆ, ਤੇ ਉਸ ਹਿਸਾਬ ਦੇ ਨਾਲ ਸਵੇਰ ਦਾ ਤੇ ਹੁਣ ਦਾ ਕੀ ਮਾਹੌਲ ਹੈਗਾ ਤੇ ਸ਼ਾਮ ਤੱਕ ਕੀ ਮਾਹੌਲ ਬਣੇਗਾ, ਉਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿੰਦੇ।
ਸਾਡੇ ਕੋਲ ਹੁਣ ਤੱਕ ਜਿਹੜੀ 1:44 ਦੀ ਰਿਪੋਰਟ ਆ, ਉਹ 1097 ਵੋਟਾਂ ਪੋਲਿੰਗ ਹੋ ਚੁੱਕੀਆਂ ਤਿੰਨਾਂ ਬੂਥਾਂ ਦੇ ਵਿੱਚੋਂ, ਜਿਹੜੀ ਕਿ ਪਰਸੈਂਟੇਜ 33 37.77% ਬਣਦੀ ਹੈ।
ਅੱਛਾ ਜੀ।
ਇਹ ਟੋਟਲ ਵੋਟਾਂ ਸਾਡੇ ਕੋਲ 2904 ਹੈ ਜੀ 94, 95, 96 ਦੇ ਵਿੱਚ। 94 ਦੇ ਵਿੱਚ ਸਾਡੇ ਕੋਲ 39% ਵੋਟ ਪੋਲਿੰਗ ਹੋਈ ਹੈ ਜੀ।
ਜੀ।
ਉਸ ਤੋਂ ਬਾਅਦ 42.28% ਹੋਈ 95 ਦੇ ਵਿੱਚ, ਤਾਂ 33.69% ਹੋਈ ਹੈ ਸਾਡੇ ਕੋਲ 96 ਦੇ ਵਿੱਚ।
ਜੀ। ਜੀ।
ਤਾਂ ਲੋਕਾਂ ਦੇ ਵਿੱਚ ਹਾਲੇ ਵੀ ਬਹੁਤ ਉਤਸ਼ਾਹ ਹੈ, ਲੋਕੀ ਆ ਰਹੇ ਆ ਵੋਟ ਪੋਲਿੰਗ ਕਰਨ ਇੰਨੀ ਗਰਮੀ ਦੇ ਵਿੱਚ ਵੀ।
ਜਿਸ ਤਰ੍ਹਾਂ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ ਆ, ਉਹਦਾ ਵੀ ਇਫੈਕਟ ਕਿਤੇ ਨਾ ਕਿਤੇ ਪੈ ਰਿਹਾ ਹੈਗਾ।
ਹਾਂਜੀ, ਗਰਮੀ ਦਾ ਇਫੈਕਟ ਹੈ ਜੀ। ਜਿਹੜੇ ਸਿਆਣੇ ਬੰਦੇ ਆ, ਉਹਨਾਂ ਲਈ ਥੋੜ੍ਹਾ ਜਿਹਾ ਜ਼ਿਆਦਾ ਇਫੈਕਟ ਆ ਇਹਦਾ।
ਤੇ ਨਵੀਂ ਜਿੱਦਾਂ ਕਿ ਕਹਿ ਸਕਦੇ ਨਵੇਂ ਜਿਹੜੇ ਵੋਟਰ ਯੰਗਸਟਰ ਹੈਗੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ, ਕਿੰਨੇ ਕੁ ਨਿਕਲ ਕੇ ਆ ਰਹੇ ਹੈਗੇ ਆ?
ਯੰਗਸਟਰ ਵੋਟਰ ਕਾਫੀ ਨਿਕਲ ਕੇ ਆ ਰਿਹਾ ਜੀ ਅੱਗੇ।
ਆਪਣੇ ਜਿੱਦਾਂ ਹੋਰ ਪਾਰਟੀਆਂ ਦੇ ਐਪ ਦੇ ਵਿੱਚ ਤੁਸੀਂ ਕਿੰਨਾ ਕੁ ਆਪਣੀ ਪਾਰਟੀ ਦੇ ਹੱਕ ਦੇ ਵਿੱਚ ਵੋਟਰਾਂ ਨੂੰ ਅੰਦਾਜ਼ਾ ਲਗਾ ਰਹੇ ਹੈਗੇ ਆ ਵੀ ਕਿੰਨਾ ਕੁ ਤੁਹਾਡੇ ਭਾਜਪਾ ਵੱਲੋਂ ਇਹ ਹੱਕ ਦੇ ਵਿੱਚ ਵੋਟਾਂ ਪੈ ਚੁੱਕੀਆਂ?
ਭਾਜਪਾ ਦੇ ਹੱਕ ਦੇ ਵਿੱਚ ਹੁਣ ਜਿੱਦਾਂ ਸਾਡੇ ਪੋਲਿੰਗ ਬੂਥ ਦੇ ਵਿੱਚ 37.77% VOTING ਪੋਲ ਹੋਈ ਆ, ਤਾਂ ਅਸੀਂ ਇਹੀ ਅਨੁਮਾਨ ਲਗਾਉਂਦੇ ਵੀ ਸਾਡੇ ਹੱਕ ਦੇ ਵਿੱਚ ਇਹਦੇ ਵਿੱਚੋਂ 27% ਤੋਂ ਜ਼ਿਆਦਾ VOTING ਪੋਲ ਹੋ ਚੁੱਕੀ ਹੈ ਜੀ।
ਕਿੰਨਾ ਪਰਸੈਂਟ ਜੀ?
27 ਤੋਂ ਜ਼ਿਆਦਾ,
ਜੀ,
37.77 ਚੋਂ 27 ਤੋਂ ਜ਼ਿਆਦਾ ਸਾਡੇ ਹੱਕ ਦੇ ਵਿੱਚ।
ਕਹਿ ਸਕਦੇ ਹੈਗੇ ਆ ਵੀ ਕਿ ਤੁਹਾਡੇ ਸ਼ਾਮ ਤੱਕ ਜਿਹੜਾ ਹੈਗਾ ਤੁਹਾਡੇ ਹੱਕ ਦੇ ਵਿੱਚ ਕਿਤੇ ਨਾ ਕਿਤੇ ਪੋਜ਼ੀਟਿਵ ਰਿਜ਼ਲਟ ਦੇਖਣ ਨੂੰ ਮਿਲਣਗੇ।
ਹਾਂਜੀ, ਪੋਜ਼ੀਟਿਵ ਦੇਖਣ ਨੂੰ ਮਿਲਣਗੇ। ਜਿੱਦਾਂ ਪਿਛਲੀ ਵਾਰ ਨਕੋਦਰ ਤੋਂ ਵਿੱਚੋਂ ਪੋਜ਼ੀਟਿਵ ਰਿਜ਼ਲਟ ਨਿਕਲ ਕੇ ਗਿਆ, 10,470 ਵੋਟ ਪਈ ਆ। ਇਸ ਵਾਰ ਅਸੀਂ ਯਕੀਨ ਕਰਾਂਗੇ ਕਿ 20,000 ਤੋਂ ਉੱਤੇ ਵੋਟ ਸਾਨੂੰ ਪਵੇ।
ਜਿਸ ਤਰ੍ਹਾਂ ਕਿ ਕਸ਼ਮਕਸ਼ ਬਹੁਤ ਪਾਰਟੀਆਂ ਦੇ ਵਿੱਚ ਚੱਲ ਰਹੀ ਸੀਗੀ ਦੇਖਣ ਨੂੰ ਵੀ ਪ੍ਰਚਾਰ ਪ੍ਰਸਾਰ ਦੇ ਵਿੱਚ, ਅੱਜ ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੈਗੇ ਆ? ਬੜੇ ਸ਼ਾਂਤਮਈ ਮਾਹੌਲ ਦੇ ਹਿਸਾਬ ਦੇ ਨਾਲ ਜਿਹੜੀ ਆ VOTING ਹੋ ਰਹੀ ਹੈਗੀ ਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਜੋ ਵਿਕਾਸ ਅੱਜ ਤੱਕ ਦੇਸ਼ ਦੇ ਵਿੱਚ ਮੋਦੀ ਸਾਹਿਬ ਨੇ ਕੀਤਾ ਹੈ, ਉਸ ਵਿਕਾਸ ਦੇ ਉੱਤੇ ਲੋਕਾਂ ਦਾ ਜਿਹੜਾ ਰੁਝਾਨ ਆ VOTING ਦੇ ਪ੍ਰਤੀ, ਉਹ ਪੰਜਾਬ ਦੇ ਵਿੱਚ ਅਗਲਾ ਜਿਹੜਾ ਬਹੁਤ ਵਧੀਆ ਰਿਜ਼ਲਟ ਨਿਕਲ ਕੇ ਆਏਗਾ ਇਸ ਸਮੁੱਚੇ ਭਾਰਤ ਦੇ ਵਿੱਚੋਂ। ਅੱਜ ਤੱਕ ਐਂਟੀ ਸਰਕਾਰ ਬਣੀ ਹੈ ਪੰਜਾਬ ਦੇ ਵਿੱਚ ਭਾਜਪਾ ਦੇ।
ਜਿਸ ਤਰ੍ਹਾਂ ਪਹਿਲਾਂ ਕੀਤਾ ਜਾਂਦਾ ਸੀਗਾ, ਵੋਟਾਂ ਤੋੜੀਆਂ ਜਾਂਦੀਆਂ ਸੀਗੀਆਂ, ਇੱਧਰ ਨੂੰ ਨੱਠ ਉੱਧਰ ਨੂੰ ਨੱਠ, ਉਹ ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੈਗੇ ਆ?
ਨਹੀਂ, ਇਸ ਐਤਕੀ ਤੁਸੀਂ ਦੇਖੋ ਵੀ ਕਿੰਨਾ ਪੋਜ਼ੀਟਿਵ ਮਾਹੌਲ ਰਿਹਾ ਪੰਜਾਬ ਦਾ, ਕੋਈ ਇੱਦਾਂ ਦੀ ਕੋਈ ਗੱਲਬਾਤ ਦੇਖਣ ਨੂੰ ਮਿਲੀ ਨਹੀਂ। ਜਿਹਨੇ ਜਾਣਾ ਸੀ, ਜਿੱਧਰ ਜਾਣਾ ਸੀ, ਉਹ ਆਪਣੇ ਆਪ ਹੀ ਉਹਦਾ ਮਨ ਜਿਸ ਰੁਝਾਨ ਵੱਲ ਹੋਇਆ ਉਹ ਚਲਾ ਗਿਆ।
ਕਹਿ ਸਕਦੇ ਹਾਂ ਵੋਟਰ ਬਹੁਤ ਸਮਝਦਾਰ ਹੋ ਚੁੱਕਾ ਹੈਗਾ, ਸੋਚ ਸਮਝ ਕੇ ਵੋਟ ਪਾ ਰਿਹਾ ਹੈਗਾ ਉਹ।
ਹਾਂਜੀ, ਬਹੁਤ ਸਮਝਦਾਰ ਹੋ ਚੁੱਕਿਆ, ਕਿਉਂਕਿ ਸੋਸ਼ਲ ਮੀਡੀਆ ਦਾ ਸਮਾਂ ਆ, ਸਭ ਕੁਛ ਵੋਟਰ ਦੇਖਦਾ ਜੀ ਵੀ ਕੀ ਕਿਹੜੀ ਵਿਕਾਸ ਵਾਲੀ ਗੱਡੀ 'ਤੇ ਚੜ੍ਹਨਾ ਜਾਂ ਪਿੱਛੇ ਨੂੰ ਜਾਣ ਵਾਲੀ ਗੱਡੀ 'ਤੇ ਚੜ੍ਹਨਾ। ਜਿਹੜੀ ਸਰਕਾਰ ਹੀ ਡਬਲ ਇੰਜਨ ਦੀ ਹੈ, ਜੇ ਸੈਂਟਰ ਨਾਲ ਰਲ ਕੇ ਅਸੀਂ ਚੱਲਾਂਗੇ ਪੰਜਾਬ ਦੇ ਵਿੱਚ ਤਾਂ ਸਾਨੂੰ ਪੰਜਾਬ ਦੇ ਵਿੱਚ ਹਮੇਸ਼ਾ ਹੀ ਵਿਕਾਸ ਦੇਖਣ ਨੂੰ ਮਿਲੇਗਾ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਅੱਜ ਜਿਸ ਤਰ੍ਹਾਂ ਕਿ ਲੋਕ ਸਭਾ ਚੋਣਾਂ ਦਾ ਜੋ ਮਾਹੌਲ ਸੀਗਾ ਗਰਮਾਇਆ ਹੋਇਆ, ਤੇ ਉਹ ਦਿਨ ਆ ਚੁੱਕਾ ਹੈਗਾ 1 ਤਰੀਕ 1 ਜੂਨ 2024, ਤੇ ਅਸੀਂ ਬੂਥ, ਹਾਂਜੀ ਭਾਜੀ, ਆਪਣੇ ਨੰਬਰ ਕਿੰਨਾ ਹੈਗਾ ਬੂਥ ਦਾ?
ਆਪਣਾ ਬੂਥ ਨੰਬਰ ਹੈ ਜੀ 94, 95 ਐਂਡ 96 ਜੀ।
94 95 96।
ਜੀ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਐਡਵੋਕੇਟ ਕਮਲਜੀਤ ਸਿੰਘ।
ਹਾਂਜੀ,
ਐਡਵੋਕੇਟ ਕਮਲਜੀਤ ਸਿੰਘ।
ਕਮਲਜੀਤ ਜੀ, ਜਿਸ ਤਰ੍ਹਾਂ ਕਿ ਸਾਹਮਣੇ ਸਾਡੇ ਦਰਸ਼ਕ ਦੇਖ ਰਹੇ ਹੈਗੇ ਆ, ਸਾਡਾ ਜਲੰਧਰ ਸਾਡਾ ਬਲਵਿੰਦਰ BSP ਤੋਂ, ਤੇ ਇਸ ਬਾਰੇ ਕੀ ਕਹਿਣਾ ਚਾਹੋਗੇ? ਸਵੇਰ ਦਾ ਕੀ ਮਾਹੌਲ ਹੈਗਾ ਆ, ਕਿਸ ਤਰ੍ਹਾਂ ਵੋਟਰਾਂ ਦਾ ਰੁਝਾਨ ਹੈਗਾ ਆ, ਵੀ ਕਿਸ ਤਰ੍ਹਾਂ ਪਹੁੰਚ ਰਹੇ ਨੇ? ਇੰਨੀ ਜ਼ਿਆਦਾ ਗਰਮੀ ਦੇ ਬਾਵਜੂਦ ਕਿੰਨਾ ਕੁ VOTING ਹੋ ਚੁੱਕੀ ਹੈਗੀ ਹੁਣ ਤੱਕ?
ਅਪਰੋਕਸੀਮੇਟਲੀ ਜੀ 40% ਦੇ ਲਾਗੇ ਛਾਗੇ ਹੋ ਗਿਆ ਜੀ, 35 40 ਦੇ ਵਿੱਚ।
ਟੋਟਲ ਇੱਥੇ ਕਿੰਨੀ ਬਣ ਰਹੀ ਹੈਗੀ ਆ VOTING?
ਉਮੀਦ ਹੈ ਜੀ 6 ਵਜੇ ਤੱਕ 55 ਦੇ ਲਾਗੇ, 55 60% ਦੇ ਵਿੱਚ ਹੋ ਜਾਏਗੀ।
55% ਤੱਕ ਹੋ ਸਕਦੀ ਹੈਗੀ ਆ।
ਹਾਂਜੀ।
ਲੋਕਾਂ ਦੇ ਵਿੱਚ ਆਪਣੇ ਆਪ ਆਉਣ ਦਾ ਰੁਝਾਨ ਹੈਗਾ ਜਾਂ ਕਹਿ ਸਕਦੇ ਆ ਵੀ ਕਿ ਘਰਾਂ ਤੋਂ ਲੈ ਕੇ ਆ ਰਹੇ ਹੈਗੇ ਆ, ਜਾਂ ਕੀ ਮਾਹੌਲ ਹੈਗਾ ਆ?
ਲੈ ਕੇ ਤਾਂ ਨਹੀਂ, ਵੈਸੇ ਬਹੁਤ ਜਨੂੰਨ ਹੈ, ਆਪ ਹੀ ਆ ਰਿਹਾ ਜੀ। ਸਵੇਰੇ ਕਾਫੀ ਰਸ਼ ਸੀ, ਹੁਣ ਥੋੜ੍ਹਾ ਗਰਮੀ ਜ਼ਿਆਦਾ ਕਰਕੇ ਥੋੜ੍ਹਾ ਘਟਿਆ, ਅਦਰਵਾਈਜ਼
ਸ਼ਾਮ ਤੱਕ ਕਹਿ ਸਕਦੇ ਕਿੰਨੀ ਕੁ VOTING ਹੋਰ ਪੈ ਸਕਦੀ ਹੈਗੀ ਆ?
ਟੋਟਲ ਅਪਰੋਕਸੀਮੇਟਲੀ 60% ਤੱਕ ਹੈ ਜੀ, ਹੋ ਜਾਏ ਜੀ।
60% ਹੋ ਸਕਦੀ ਹੈਗੀ ਆ।
ਬੀਐਸਪੀ ਨੂੰ ਜੇ ਦੇਖੀਏ ਤਾਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਿੰਨੀ ਕੁ VOTING ਜਿਹੜੀ ਹੈਗੀ ਆ ਪੈ ਜਾਏਗੀ?
ਦੇਖੋ ਜੀ, ਆਪਾਂ
ਅਪਰੋਕਸ ਪਤਾ ਹੀ ਹੁੰਦਾ ਹੈ ਵੀ ਵੋਟਰ ਮੇਰੇ ਇੰਨੇ ਕੁ ਹੈਗੇ ਆ।
ਦੇਖੋ ਜੀ, ਇਹ ਸਾਨੂੰ ਪਿਛਲੇ ਸਾਲ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਇਹੀ ਕੈਂਡੀਡੇਟ ਸੀ ਜਿਨ੍ਹਾਂ ਨੂੰ 2,05,000 ਵੋਟ ਪਈ ਸੀਗੀ ਜਨਾ, ਅਤੇ ਇਸ ਤਾਂ ਜਿਹੜਾ ਦੇਖਿਆ ਜਾਵੇ ਤਾਂ ਉਸ ਤੋਂ ਵੀ ਜ਼ਿਆਦਾ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ ਆ as compare to other parties, because ਜਿਹੜੇ ਐਡਵੋਕੇਟ ਬਲਵਿੰਦਰ ਕੁਮਾਰ ਜੀ ਆ, ਸਾਡੇ ਬਾਰ ਐਸੋਸੀਏਸ਼ਨ ਜਲੰਧਰ ਮੈਂਬਰ ਵੀ ਆ ਔਰ ਬੜੇ ਪੜ੍ਹੇ ਲਿਖੇ ਔਰ ਸੂਝਵਾਨ ਜਿਹੜੇ ਹੈਗੇ ਆ ਕੈਂਡੀਡੇਟ ਹੈਗੇ ਆ, ਔਰ ਜਿਨ੍ਹਾਂ ਨੇ ਗਰਾਊਂਡ ਲੈਵਲ 'ਤੇ ਡੋਰ ਟੂ ਡੋਰ ਜਾ ਕੇ ਟੀਮ ਵਰਕ ਵੀ ਕੀਤਾ, ਉਹਨਾਂ ਨੇ ਖੁਦ ਵੀ ਡੇ ਨਾਈਟ ਕੰਮ ਕੀਤਾ ਹੋਇਆ ਔਰ ਇਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਰਿਸਪੋਂਸ ਮਿਲ ਰਿਹਾ as compare to other parties, because ਦੇਖਿਆ ਜਾਵੇ ਤਾਂ ਜਿਹੜੇ ਅਦਰ ਕੈਂਡੀਡੇਟਸ ਆ, ਕੋਈ 6 ਮਹੀਨੇ ਕਿਸੇ ਪਾਰਟੀ 'ਚ ਲਾ ਕੇ ਕਿਸੇ ਦੂਸਰੀ ਪਾਰਟੀ 'ਚ ਚਲ ਗਿਆ, ਕਿ ਜਿਹੜੇ ਹਰੇਕ ਨੇ ਆਪਣੀ ਆਪਣੀ ਪਾਰਟੀ ਜਿਹੜੇ ਆਪਣਾ ਪਾਰਟੀ ਬਦਲੀ ਹੋਈ ਆ। ਜਿਹੜੇ ਬਲਵਿੰਦਰ ਕੁਮਾਰ ਜੀ ਆ, ਜਿਹੜੇ ਇੱਕ ਇਮਾਨਦਾਰੀ ਨਾਲ ਜਿਹੜੇ ਸ਼ੁਰੂ ਤੋਂ ਵੀ ਆਪਣੇ BSP ਨਾਲ ਜੁੜੇ ਹੋਏ ਆ, ਔਰ ਅਗਾਂਹ ਵੀ ਉਹ BSP 'ਚ ਰਹਿ ਕੇ ਜਿਹੜੀ ਇਸ ਆਪਣੇ ਸਮਾਜ ਦੀ ਸੇਵਾ ਕਰਨਗੇ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਜੈ ਭੀਮ, ਜੈ ਭਾਰਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਚੰਚਲ ਕੁਮਾਰ ਜੀ।
ਚੰਚਲ ਕੁਮਾਰ ਜੀ, ਕਿੰਨਾ ਨੰਬਰ ਬੂਥ ਹੈਗਾ ਇਹ?
ਇਹ 94 95 96 ਜੀ।
94 95 96।
ਹਾਂਜੀ,
ਇੱਥੇ ਸਵੇਰ ਤੋਂ ਹੁਣ ਤੱਕ ਕਿੰਨੀ ਕੁ VOTING ਜਿਹੜੀ ਹੈ ਹੋ ਚੁੱਕੀ ਹੈਗੀ ਆ?
ਲਮਸਮ 40 ਤੋਂ 45% VOTING ਹੋਈ ਹੈ ਜੀ ਹਜੇ ਤੱਕ।
ਤੇ ਜਿਸ ਤਰ੍ਹਾਂ ਕਿ ਤੁਹਾਡਾ ਸਾਹਮਣੇ ਚੋਣ ਨਿਸ਼ਾਨ ਨਜ਼ਰ ਆ ਰਿਹਾ ਹੈ ਪੰਜਾ, ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਿੰਨੀ ਕੁ ਤੁਹਾਡੇ ਜਿਹੜਾ ਹੈਗਾ ਵੋਟਰ ਤੁਹਾਡੇ ਹਿਸਾਬ ਨਾਲ ਤੁਹਾਡੇ ਹੱਕ ਦੇ ਵਿੱਚ VOTING ਕਰਕੇ ਜਾ ਚੁੱਕਾ ਹੈਗਾ?
ਹਾਂਜੀ ਹਾਂਜੀ। ਇਹ ਤਿੰਨਾਂ ਬੂਥਾਂ ਦੇ ਵਿੱਚੋਂ ਕਾਂਗਰਸ ਅੱਪ ਜਾਊਗੀ ਜੀ ਤਿੰਨਾਂ ਚੋਂ।
ਠੀਕ ਹੈ ਜੀ, ਇਸੇ ਤਰ੍ਹਾਂ ਦੇ ਸਾਰੀਆਂ ਪਾਰਟੀਆਂ ਕਹਿ ਰਹੀਆਂ ਹੈਗੀਆਂ, ਲੇਕਿਨ ਮੇਰਾ ਜੋ ਸਵਾਲ ਹੈਗਾ ਵੀ ਤੁਹਾਡੇ ਜੋ ਵੋਟਰ ਹੈਗੇ ਆ, ਅੰਦਾਜ਼ਾ ਲਿਸਟਾਂ ਤੋਂ ਪਤਾ ਲੱਗ ਜਾਂਦਾ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ। ਲਿਸਟਾਂ ਦੇ ਮੁਤਾਬਕ ਹੀ ਸਰ ਜੀ ਮੈਂ ਦੱਸ ਰਿਹਾ ਕਿ ਵੋਟ ਸਾਨੂੰ ਕਾਂਗਰਸ ਦੇ ਤਿੰਨਾਂ ਬੂਥਾਂ ਦੇ ਉੱਤੋਂ ਅੱਪ ਜਾਊਗੀ।
ਜੀ
ਸਾਡਾ ਜਿਹੜਾ ਮੁੱਖ ਮੁਕਾਬਲਾ ਹੈਗਾ ਉਹ ਸਾਡਾ BJP ਨਾਲ ਤੇ ਝਾੜੂ ਦੇ ਨਾਲ ਆ, ਹੋਰ ਸਾਡਾ ਕਿਸੇ ਨਾਲ ਨਹੀਂ ਸ਼ਹਿਰ ਦੇ ਵਿੱਚ।
ਜੀ ਜੀ,
ਬਾਕੀ ਪਿੰਡਾਂ ਦਾ ਤੁਹਾਨੂੰ ਪਤਾ, ਸ਼ਹਿਰ ਦੇ ਵਿੱਚ ਸਾਡੇ ਬੂਥ ਅੱਪ ਜਾਣਗੇ ਜੀ ਤਿੰਨੇ ਹੀ। ਇਹ ਕਾਂਗਰਸ ਦੀ ਬੈਲਟ ਆ, ਕਾਂਗਰਸ ਦੀ ਵੋਟ ਇੱਥੇ ਬਹੁਤ ਆ।
ਠੀਕ ਹੈ ਜੀ। ਜਿਸ ਤਰ੍ਹਾਂ ਕਿ ਪਿਛਲੇ ਜੋ ਕਿ ਪ੍ਰਚਾਰ ਪ੍ਰਸਾਰ ਕੀਤਾ ਜਾ ਰਿਹਾ ਸੀਗਾ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਉਸ ਚੀਜ਼ ਨੂੰ ਦੇਖ ਕੇ ਕੀ ਕਹਿੰਦੇ ਹੈਗੇ ਆ? ਤੇ ਅੱਜ ਜੋ ਹੈ ਬਿਲਕੁਲ ਸ਼ਾਂਤਮਈ ਮਾਹੌਲ ਦੇ ਨਾਲ VOTING ਹੋ ਰਹੀ ਹੈਗੀ, ਪੀਸਫੁਲੀ VOTING ਹੋ ਰਹੀ ਹੈਗੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਪੀਸਫੁਲੀ VOTING ਹੋ ਰਹੀ ਹੈ। ਇਹਨਾਂ ਦੇ ਕੋਲ ਹੋਰ ਸ਼ੁੱਧ ਮੰਦਰ ਤੋਂ ਕੋਈ ਮੁੱਦਾ ਨਹੀਂ ਇਹਨਾਂ ਦੇ ਕੋਲ ਜੀ। ਵੀ ਕਾਂਗਰਸ ਨੇ 70 ਸਾਲ ਰਾਜ ਕੀਤਾ, ਅਕਸਰ ਕੋਈ ਵਜ੍ਹਾ ਸੀ ਤਾਂ 70 ਸਾਲ ਉਹਨੇ ਰਾਜ ਕੀਤਾ।
ਜੀ।
ਇਹ ਅੱਜ ਇਹ ਕਹਿੰਦੇ ਕਾਂਗਰਸ ਹਾਸ਼ੀਏ 'ਤੇ ਚਲ ਗਈ ਹੈ। ਮੈਂ ਇਹਨਾਂ ਨੂੰ ਪੁੱਛਦਾ ਵੀ ਕਾਂਗਰਸ ਮਨ ਦੇ ਥੱਲੇ ਚਲ ਗਈ ਹੈ, ਸਾਡੇ ਕੋਲ ਹਜੇ ਵੀ 62 ਸੀਟਾਂ, ਇਹ 2 ਸੀਟਾਂ ਵਾਲੇ ਆ।
ਦੋ ਸੀਟਾਂ ਜਿੱਤ ਕੇ ਇਹ ਲੋਕ ਸਭਾ ਦੇ ਵਿੱਚ ਬਹਿੰਦੇ ਸੀ।
ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਿ 13-0 ਦੀ ਆંકੜਾ ਜਿਹੜਾ ਹੈ ਹਰ ਪਾਰਟੀ ਕਹਿ ਰਹੀ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਵਿਸ਼ਵਾਸ ਦਿੰਦਾ ਜੀ, 13 ਸੀਟਾਂ ਕਾਂਗਰਸ ਨੂੰ ਹੀ ਆਉਣੀਆਂ ਹੈ। ਇਹ ਸਹੀ ਕਹਿ ਰਿਹਾ ਭਗਵੰਤ ਮਾਨ 13-0, ਲੇਕਿਨ ਆਉਣਗੀਆਂ ਕਾਂਗਰਸ ਦੇ ਹੱਕ 'ਚ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਸਰ।